ਪਿੰਡ ਰੁੜਕਾ ਕਲਾ ਵਿਖੇ ਸ਼ੀਦੇ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਐਂਡ ਕਲਚਰ ਕਲੱਬ ਰੁੜਕਾ ਕਲਾ ਜਲੰਧਰ ਵੱਲੋਂ ਸਮੂਹ ਨਗਰਨੀ ਵਸਤੀ ਰੁੜਕਾ ਕਲਾ ਐਨਆਰਆਈ ਬੀਰਾ ਦੇ ਸਹਿਯੋਗ ਨਾਲ 3 ਦਿਨਾ 39ਵਾਂ ਕਬੱਡੀ ਤੇ ਫੁੱਟਬਾਲ ਦੇ ਸ਼ਾਨਦਾਰ ਮੁਕਾਬਲੇ ਕਰਵਾਈ ਗਏ ਫੁੱਟਬਾਲ ਦਾ ਰੋਮਾਂਚਕ ਮੁਕਾਬਲਾ ਦੇਖਣ ਨੂੰ ਮਿਲਿਆ ਜਿਸ ਚ ਰੁੜਕਾ ਕਲਾ ਪਹਿਲੇ ਤੇ ਲੁਧਿਆਣਾ ਦੂਜੇ ਨੰਬਰ ਤੇ ਰਹੀ ਜਦਕਿ ਇਸ 40 ਸਾਲ ਦੇ ਖਿਡਾਰੀਆਂ ਦਾ ਮੈਚ ਵੀ ਕਰਵਾਈ ਗਏ ਜਿਸ ਵਿੱਚ ਰੁੜਕਾ ਕਲਾ ਦੀ ਟੀਮ ਪਹਿਲੇ ਨੰਬਰ ਤੇ ਰਹੀ ਪ੍ਰਬੰਧਕਾਂ ਨੇ ਦੱਸਿਆ ਕਿ ਕਵੱਡੀ ਕਲੱਬਾਂ ਦੇ ਸ਼ਾਨਦਾਰ ਮੁਕਾਬਲੇ ਕਰਵਾਈ ਗਏ ਜਿਸ ਵਿੱਚ ਚੱਕ ਦੇਸ ਰਾਸਤੀ ਟੀਮ ਪਹਿਲੇ ਨੰਬਰ ਤੇ ਜਦਕਿ ਯੁਵਾ ਬਰਦਰਸ ਯੂ ਐਸ ਏ ਦੀ ਟੀਮ ਦੂਜੇ ਨੰਬਰ ਤੇ ਰਹੀ ਜਿਨ੍ਹਾਂ ਨੂੰ 1-1 ਲੱਖ ਰੁਪਏ ਨਗਦ ਰਕਮ ਦੇ ਕੇ ਸਨਮਾਨਿਤ ਕੀਤਾ ਗਿਆ ਜਦਕਿ ਬੈਸਟ ਰੇਡਰ ਅਤੇ ਜਾਫੀ ਨੂੰ 33 33000 ਦੀ ਨਗਦ ਰਕਮ ਦੇ ਕੇ ਸਨਮਾਨਿਤ ਕੀਤਾ ਗਿਆ ਇਸ ਮੌਕੇ ਨਰਿੰਦਰ ਸਿੰਘ ਪ੍ਰਧਾਨ ਬਾਬਾ ਚਿੰਤਾਪਕਤ ਬਾਬਾ ਅਮੀਰ ਚੰਦ ਤਰਾਸ਼ਟ ਗਿਆਨ ਸਿੰਘ ਮਨਦੀਪ ਸਿੰਘ ਚੈਲਦਾ ਨਰਿੰਦਰ ਸਿੰਘ ਯੂਕੇ ਇਕਵਾਲ ਸਿੰਘ ਕੁਲਵੰਤ ਸਿੰਘ ਸੰਧੂ ਜਗਦੀਪ ਸੰਧੂ ਅਮਰੀਕ ਸਿੰਘ ਮੀਕਾ ਸ਼ਿਵ ਕੁਮਾਰ Tiwari ਵਿਸ਼ਵਾਮਿੱਤਰ Tiwari ਡੀਐਸਪੀ ਸੁਲੱਖਣ ਸਿੰਘ ਰਾਣਾ ਪਾਸਲਾ ਚਰਨਜੀਤ ਸਿੰਘ ਜੁਝਾਰ ਸਿੰਘ ਗੁਰਬਿੰਦਰ ਸਿੰਘ ਲੰਬੜਦਾਰ ਲੇਖ ਰਾਜ ਲਬਲੀ ਮਨਜੀਤ ਸਿੰਘ ਮੀਤਾ ਬਿੱਟੂ ਅਤੇ ਹੋਰ ਹਾਜ਼ਰ ਸਨ ਜੀਦਮ ਸਰਦਾਰ ਭਗਤ ਸਿੰਘ ਸਪੋਰਟਸ ਐਂਡ ਕਲਚਰ ਕਲਬ ਰੁੜਕਾ ਕਲਾਂ ਦੇ ਵੱਲੋਂ ਜੋ 39ਵਾਂ ਖੇਡ ਮੇਲਾ ਜਿਹੜਾ ਆ ਉਹ ਸਮਾਪਤ ਹੋਇਆ ਜਿਹਦੇ ਵਿੱਚ ਬਹੁਤ ਹੀ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਗਿਆ ਜਿਹਦੇ ਵਿੱਚ ਕਬੱਡੀ ਜਿਹੜੀ ਕਲੱਬਾਂ ਦਾ ਫਾਈਨਲ ਮੈਚ ਹੋਇਆ ਉਹਦੇ ਵਿੱਚ ਚੱਕ ਦੇਸਰਾਜ ਪਹਿਲੇ ਨੰਬਰ ਤੇ ਤੇ ਜੂਬਾ ਬ੍ਰਦਰਸ ਕੈਲੀਫੋਰਨੀਆ ਦੂਸਰੇ ਨੰਬਰ ਤੇ ਰਹੀ ਹੈ ਤੇ ਪੈਂਟ ਪੱਧਰ ਵਿੱਚ ਜਿਹੜਾ ਪਹਿਲੇ ਨੰਬਰ ਤੇ ਚੱਕ ਦੇਸਰਾਜ ਤੇ ਦੂਸਰੇ ਨੰਬਰ ਤੇ ਔਜਲਾ ਦੀ ਟੀਮ ਰਹੀ ਹੈ ਫੁੱਟਬਾਲ ਜਿਹੜਾ ਆਲ ਓਪਨ ਦਾ ਸੀਗਾ ਉਹ ਚ ਰੁੜਕਾ ਕਲਾਂ ਕਲੱਬ ਜਿਹੜੀ ਪਹਿਲੇ ਨੰਬਰ ਤੇ ਰਹੀ ਹੈ ਤੇ ਲੁਧਿਆਣਾ ਸਿਟੀ ਦੂਸਰੇ ਨੰਬਰ ਤੇ ਰਹੀ ਹੈ ਜਿਹੜਾ ਪਲੱਸ 40 ਸੀਗਾ ਉਹਦੇ ਬਾਈ ਰੁੜਕਾ ਕਲਾਂ ਬਲੌਕ ਪਹਿਲੇ ਨੰਬਰ ਤੇ ਜਲੰਧਰ ਕੈਂਟ ਬਲੌਕ ਜਿਹੜਾ ਉਹ ਦੂਜੇ ਨੰਬਰ ਤੇ ਰਿਹਾ ਕਲੱਬਾਂ ਦੇ ਜਿਹੜੇ ਆ ਕਲੱਬਾਂ ਦੇ ਵਿੱਚ ਜਿਹੜੇ ਆ ਪਹਿਲਾ ਨਾਮ ਜਿਹੜਾ 1 ਲੱਖ ਰੁਪਏ ਦਿੱਤਾ ਗਿਆ ਜਿਹੜਾ ਦੂਸਰਾ ਨਾਮ ਸੀਗਾ ਉਹ 75000 ਰੁਪਏ ਦਿੱਤਾ ਗਿਆ ਇਸੇ ਤਰ੍ਹਾਂ ਫੁੱਟਬਾਲ ਦਾ ਜਿਹੜਾ ਪਹਿਲਾ ਨਾਮ ਸੀਗਾ ਉਹ 51000 ਰੁਪਏ ਦਿੱਤਾ ਗਿਆ ਤੇ ਦੂਸਰਾ ਨਾਮ ਜਿਹੜਾ ਹੈ ਉਹ 41000 ਰੁਪਏ ਦਿੱਤਾ ਗਿਆ ਇਸੇ ਤਰ੍ਹਾਂ ਜਿਹੜਾ ਪਿੰਡ ਪੱਦਰ ਦਾ ਸੀਗਾ 41000 41000 ਜਿਹੜਾ ਆ ਉਹ 41000 41000 ਪਹਿਲੇ ਨੰਬਰ ਤੇ ਤੇ 35000 ਦੂਸਰੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਦਿੱਤਾ ਗਿਆ ਇਸੇ ਤਰ੍ਹਾਂ ਸਾਰੇ ਜਿਹੜੇ ਪ੍ਰਬੰਧ ਬੜੇ ਮੁਕੰਮਲ ਤੌਰ ਤੇ ਕੀਤੇ ਗਏ ਸੀਗੇ ਤੇ ਦਰਸ਼ਕਾਂ ਨੇ ਪੂਰਾ ਆਨੰਦ ਲਿਆ ਔਰ ਕਲੱਬਾਂ ਦੇ ਜਿਹੜੇ ਬੈਸਟ ਰੀਡਰ ਸੀਗੇ ਉਹਨਾਂ ਵਿੱਚ ਜਿਹੜਾ ਸੁਨੀਲ ਦੁਸਾਨ ਜਿਹੜਾ ਆ ਉਹ ਪਹਿਲੇ ਨੰਬਰ ਤੇ ਰਿਹਾ ਉਹਨੂੰ 31000 ਰੁਪਏ ਦਿੱਤਾ ਗਿਆ ਬੈਸਟ ਰੀਡਰ ਤੇ ਬੈਸਟ ਜਾਫੀ ਨੂੰ ਤੇ ਜਿਹੜਾ ਆਪਣਾ ਪਿੰਡ ਪੱਧਰ ਤੇ ਸੀਗਾ ਉਹਨਾਂ ਨੂੰ 51 5100 ਰੁਪਏ ਜਿਹੜਾ ਦਿੱਤਾ ਗਿਆ ਇਸ ਤਰ੍ਹਾਂ ਸਾਰਾ ਜਿਹੜਾ ਮੇਲਾ ਆ ਬੜੇ ਵਧੀਆ ਢੰਗ ਦੇ ਨਾਲ ਬਿਨਾ ਕਿਸੇ ਰੋਕ ਟੋਕ ਤੋਂ ਬਿਸ ਬਿਨਾ ਕਿਸੇ ਝਗੜੇ ਤੋਂ ਵਧੀਆ ਢੰਗ ਨਾਲ ਖੁਸ਼ੀ ਖੁਸ਼ੀ ਸਾਰੇ ਆਪਣੇ ਆਪਣੇ ਘਰਾਂ ਨੂੰ ਗਏ ਆ ਇਸ ਆਸ ਦੇ ਨਾਲ ਕਿ ਜਿਹੜਾ ਆਉਣ ਵਾਲੇ ਸਮੇਂ ਵਿੱਚ ਜਿਹੜਾ ਆਉਣ ਵਿੱਚ 26 ਸਾਲ 2026 ਦੇ ਵਿੱਚ ਜਿਹੜਾ ਟੂਰਨਾਮੈਂਟ 40ਵਾਂ ਟੂਰਨਾਮੈਂਟ ਹੋਣਾ ਉਹਦਾ ਵੀ ਜਿਹੜਾ ਕਲੱਬ ਵਲੰਟੀਅਰੀਆਂ ਡੇਟਾਂ ਜਿਹੜੀਆਂ ਡਿਕਲੇਅਰ ਕਰ ਦਿੱਤੀਆਂ ਗਈਆਂ 6 7 ਤੇ 8 ਫਰਵਰੀ 2026 ਨੂੰ 40ਵਾਂ ਪਿੰਡੂ ਖੇਡ ਮੇਲਾ ਜਿਹੜਾ ਕਰਵਾਇਆ ਜਾਊਗਾ ਜਿਹਦੇ ਵਾਸਤੇ ਜਿਹੜੇ ਇਨਾਮ ਦੇਣੇ ਆ ਉਹਨਾਂ ਵਾਸਤੇ ਵੀ ਜਿਹੜੇ ਸਾਡੇ ਐਨਆਰਆਈ ਵੀਰ ਉਹਨਾਂ ਨੇ ਜਿਹੜੇ ਆਪਣੇ ਨਾਂ ਜਿਹੜੇ ਆ ਆਲਰੇਡੀ ਲਿਖਾ ਦਿੱਤੇ ਆ ਅਸੀਂ ਸਮੁੱਚੇ ਐਨਆਰਆਈ ਵੀਰਾਂ ਦਾ ਇਲਾਕਾ ਨਿਵਾਸੀਆਂ ਦਾ ਖੇਡ ਪ੍ਰੇਮੀਆਂ ਦਾ ਖੇਡ ਪ੍ਰਮੋਟਰਾਂ ਦਾ ਸ਼ੀਦਿਆਦਮ ਸਦਾ ਪਾਕਿਸਤਾਨ ਸਪੋਰਟਸ ਐਂਡ ਕਲਚਰ ਕਲੱਬ ਰੁੜਕਾ ਕਲਾਂ ਦੇ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਬਾਕੀ ਜਿੰਨੇ ਵੀ ਸਾਡੇ ਸਹਿਯੋਗੀ ਆ ਉਹਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆ ਪ੍ਰੈਸ ਦਾ ਧੰਨਵਾਦ ਕਰਦੇ ਆ ਕਿਉਂਕਿ ਹਰ ਰੋਜ਼ ਉਹਨਾਂ ਨੇ ਸਾਡੇ ਇਸ ਟੂਰਨਾਮੈਂਟ ਦੀ ਖਬਰ ਲਵਾਈ ਜਿਹਦੇ ਨਾਲ ਜਿਹੜੇ ਹੋਮ ਮਾਰਕੀਟ ਦੇ ਲੋਕੀ ਆਏ ਆ ਬਹੁਤ-ਬਹੁਤ ਧੰਨਵਾ